ਸਤਿ ਸ਼੍ਰੀ ਅਕਾਲ ਜੀ। ਸਮਰੋਜ਼ ਦੀ ਹੋਣ ਵਾਲੀ ਦੁਲਹਨ ਦਾ ਫੋਨ ਆਇਆ। ਉਹ ਬੋਲੀ, ਬਰਾਤ ਲੈ ਕੇ ਨਾ ਆਇਓ, ਮੈਂ ਤੇਰੇ ਨਾਲ ਵਿਆਹ ਨਹੀਂ ਕਰਨਾ ਚਾਹੁੰਦੀ। ਇੰਨਾ ਸੁਣ ਕੇ ਸਮਰੋਜ਼ ਨੂੰ ਪਸੀਨਾ ਆ ਗਿਆ ਤੇ ਬੋਲਿਆ, ਇਹੋ ਜਿਹਾ ਮਜ਼ਾਕ ਨਾ ਕਰ ਗੁਰਲੀਨ, ਅਸੀਂ ਬਸ ਕੁਝ ਹੀ ਮਿੰਟਾਂ ਬਾਅਦ ਘਰੋਂ ਤੁਰਨ ਵਾਲੇ ਆਂ। ਗੁਰਲੀਨ ਬੋਲੀ, ਮੈਂ ਮਜ਼ਾਕ ਨਹੀਂ ਕਰ ਰਹੀ, ਸੱਚਮੁੱਚ ਨਾ ਆਇਓ। ਜੇ ਆ ਵੀ ਗਏ ਤਾਂ ਕੋਈ ਫਾਇਦਾ ਨਹੀਂ ਹੋਊਗਾ, ਖਾਲੀ ਹੱਥ ਜਾਓਗੇ। ਸਮਰੋਜ਼ ਬੋਲਿਆ, ਇਹ ਤੂੰ ਕੀ ਬਕ ਰਹੀ ਆ? ਬਰਾਤੀ ਤਾਂ ਗੱਡੀਆਂ ਵਿੱਚ ਵੀ ਬਹਿ ਗਏ ਆ, ਸਾਰੇ ਮੇਰੇ ਬਾਹਰ ਨਿਕਲਣ ਦਾ ਇੰਤਜ਼ਾਰ ਕਰ ਰਹੇ ਆ। ਮੈਂ ਅਜੇ ਬਾਥਰੂਮ ਵਿੱਚ ਆ, ਜਿਵੇਂ ਹੀ ਬਾਹਰ ਨਿਕਲੂੰਗਾ ਬਰਾਤ ਤੁਰ ਪੈਣੀ ਆ। ਗੁਰਲੀਨ ਬੋਲੀ, ਬਾਥਰੂਮ ਵਿੱਚ ਆ ਤਾਂ ਕੋਈ ਡਰਾਮਾ ਕਰ ਲਾ, ਬੇਹੋਸ਼ ਹੋ ਜਾ ਜਾਂ ਕੁਝ ਵੀ ਕਰ, ਪਰ ਮੇਰੇ ਘਰ ਬਰਾਤ ਲੈ ਕੇ ਨਾ ਆਈ ਪਲੀਜ਼। ਸਮਰੋਜ਼ ਬੋਲਿਆ, ਵਿਆਹ ਤੂੰ ਨਹੀਂ ਕਰਨਾ, ਪਰ ਮੈਂ ਤਾਂ ਕਰਨਾ ਆ। ਮੈਂ ਡਰਾਮਾ ਕਿਉਂ ਕਰਾਂ? ਬੇਇੱਜ਼ਤੀ ਤਾਂ ਹੋਣੀ ਆ, ਬਰਾਤ ਨਾ ਲੈ ਕੇ ਗਿਆ ਤਾਂ ਵੀ ਹੋਊਗੀ, ਜੇ ਤੇਰੇ ਘਰੋਂ ਖਾਲੀ ਹੱਥ ਵਾਪਸ ਆਊਂਗਾ ਤਾਂ ਵੀ ਹੋਊਗੀ, ਪਰ ਉਹਦੇ ਵਿੱਚ ਮੇਰਾ ਤਾਂ ਕੋਈ ਕਸੂਰ ਨਹੀਂ ਨਾ। ਜਦੋਂ ਬਰਾਤ ਨਹੀਂ ਪਹੁੰਚੂਗੀ ਤਾਂ ਤੂੰ ਸਾਰਾ ਇਲਜ਼ਾਮ ਮੇਰੇ ਤੇ ਪਾ ਦੇਂਗੀ, ਇਸ ਲਈ ਮੈਂ ਤਾਂ ਆ ਰਿਹਾ ਆ। ਤੂੰ ਵਿਆਹ ਨਹੀਂ ਕਰਨਾ ਤਾਂ ਭੱਜ ਜਾ ਜਿਹਦੇ ਨਾਲ ਭੱਜਣਾ ਆ। ਗੁਰਲੀਨ ਗੁੱਸੇ ਨਾਲ ਬੋਲੀ, ਮੈਂ ਤੈਨੂੰ ਦੱਸ ਦਿੱਤਾ, ਇਹ ਵਿਆਹ ਨਹੀਂ ਹੋਊਗਾ, ਫਿਰ ਵੀ ਆਉਣਾ ਚਾਹੁੰਦਾ ਆ ਤਾਂ ਆ ਜਾ। ਸਮਰੋਜ਼ ਬੋਲਿਆ, ਜੇ ਦੱਸਣਾ ਹੀ ਸੀ ਤਾਂ 20 ਦਿਨ ਪਹਿਲਾਂ ਦੱਸ ਦਿੰਦੀ, ਨਾ ਦੋਵਾਂ ਪਾਸਿਆਂ ਦਾ ਇੰਨਾ ਖਰਚਾ ਲੱਗਦਾ, ਨਾ ਇੱਜ਼ਤ ਨਿਲਾਮ ਹੁੰਦੀ। ਤੁਹਾਡਾ ਕੁੜੀਆਂ ਦਾ ਇਹੀ ਤਾਂ ਰੋਣਾ ਆ, ਤੁਸੀਂ ਉਸੇ ਜਗ੍ਹਾ ਬੋਲਣਾ ਹੁੰਦਾ ਆ ਜਿੱਥੇ ਇੱਜ਼ਤ ਦਾ ਫਲੂਦਾ ਬਣਨ ਵਾਲਾ ਹੋਵੇ। ਕਦੀ ਸੋਚਿਆ ਆ ਤੇਰੇ ਪਿਓ ਤੇ ਕੀ ਗੁਜ਼ਰੇਗੀ? ਇੰਨੇ ਨੂੰ ਬਾਹਰ ਤੋਂ ਬਾਥਰੂਮ ਦਾ ਦਰਵਾਜ਼ਾ ਖੜਕਣ ਲੱਗਾ। ਸਮਰੋਜ਼ ਨੇ ਫੋਨ ਕੱਟ ਦਿੱਤਾ ਤੇ ਬਾਹਰ ਆ ਕੇ ਫੁੱਲਾਂ ਨਾਲ ਸੱਜੀ ਹੋਈ ਗੱਡੀ ਵਿੱਚ ਬਹਿ ਗਿਆ। ਕਦੀ-ਕਦੀ ਜ਼ਿੰਦਗੀ ਇਸ ਤਰ੍ਹਾਂ ਦਾ ਇਮਤਿਹਾਨ ਵੀ ਲੈਣ ਲੱਗਦੀ ਆ। ਸਮਰੋਜ਼ ਦਾ ਪੂਰਾ ਸਰੀਰ ਅੰਦਰੋਂ ਕੰਬ ਰਿਹਾ ਸੀ। ਦਿਮਾਗ ਤੇ ਕੋਈ ਪੱਥਰ ਜਿਹਾ ਆ ਕੇ ਜੰਮ ਗਿਆ ਸੀ। ਕਲੇਜਾ ਧੱਕ ਧੱਕ ਕਰ ਰਿਹਾ ਸੀ। ਸਾਰੇ ਯਾਰ ਦੋਸਤ ਗੱਡੀ ਵਿੱਚ ਨਾਲ ਬੈਠੇ ਸੀ, ਪਰ ਉਹਨਾਂ ਵਿੱਚੋਂ ਕਿਸੇ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਸਮਰੋਜ਼ ਕਿਸ ਮੁਸ਼ਕਲ ਵਿੱਚੋਂ ਗੁਜ਼ਰ ਰਿਹਾ ਆ। ਸਾਰੀਆਂ ਗੱਡੀਆਂ ਚੱਲ ਪਈਆਂ। ਗੱਡੀ ਵਿੱਚ ਗਾਣਾ ਚੱਲ ਰਿਹਾ ਸੀ। ਸਾਰੇ ਦੋਸਤ ਝੂਮ ਰਹੇ ਸੀ। ਸਮਰੋਜ਼ ਹਲਕੀ ਜਿਹੀ ਮੁਸਕਾਨ ਦੇ ਨਾਲ ਉਹਨਾਂ ਦੇ ਸਾਥ ਦੇ ਰਿਹਾ ਸੀ। ਅੱਗੇ ਠੇਕਾ ਆਇਆ ਤਾਂ ਦੋਸਤ ਸਮਰੋਜ਼ ਨੂੰ ਬੋਲੇ, ਜੇਬ ਢਿੱਲੀ ਕਰੋ ਲਾੜਾ ਸਾਹਿਬ। ਸਮਰੋਜ਼ ਨੇ ਬੇਝਿਜਕ ਬਟੂਆ ਦੋਸਤਾਂ ਦੇ ਹਵਾਲੇ ਕਰਦੇ ਹੋਏ ਕਿਹਾ, ਲਓ ਯਾਰ ਦੀ ਬਰਬਾਦੀ ਦਾ ਜਸ਼ਨ ਮਨਾ ਲਓ। ਸਾਰੇ ਦੋਸਤ ਉੱਚੀ ਉੱਚੀ ਹੱਸ ਪਏ। ਕੋਈ ਨਹੀਂ ਸਮਝ ਸਕਿਆ ਕਿ ਸਮਰੋਜ਼ ਦੇ ਇਹਨਾਂ ਲਫ਼ਜ਼ਾਂ ਵਿੱਚ ਕਿੰਨਾ ਦਰਦ ਛੁਪਿਆ ਸੀ। ਜਿਸ ਕੁੜੀ ਨਾਲ ਵਿਆਹ ਹੋ ਰਿਹਾ ਸੀ, ਉਹ ਉਹਦੀ ਹੈ ਹੀ ਨਹੀਂ ਸੀ। ਜੇ ਭੱਜ ਗਈ ਫਿਰ ਵੀ ਨਹੀਂ ਤੇ ਜੇ ਨਾਲ ਆ ਗਈ ਫਿਰ ਵੀ ਨਹੀਂ। ਬਰਾਤ ਆਪਣੀ ਮੰਜ਼ਿਲ ਤੇ ਪਹੁੰਚ ਚੁੱਕੀ ਸੀ। ਜਦੋਂ ਬਰਾਤੀਆਂ ਦਾ ਨਾਸ਼ਤਾ ਪਾਣੀ ਦਿੱਤਾ ਜਾਣ ਲੱਗਾ ਤਾਂ ਸਮਰੋਜ਼ ਨੂੰ ਥੋੜਾ ਜਿਹਾ ਹੌਸਲਾ ਹੋਇਆ। ਉਹ ਪ੍ਰਮਾਤਮਾ ਅੱਗੇ ਪ੍ਰਾਰਥਨਾ ਕਰਨ ਲੱਗਾ ਕਿ ਜਿਵੇਂ ਵੀ ਹੋਵੇ ਵਿਆਹ ਹੋ ਜਾਵੇ ਤੇ ਦੋਵਾਂ ਪਰਿਵਾਰਾਂ ਦੀ ਇੱਜ਼ਤ ਬਚ ਜਾਵੇ। ਅੱਗੇ ਪ੍ਰਮਾਤਮਾ ਜੋ ਵੀ ਕਰੇ ਉਹਨੂੰ ਮਨਜ਼ੂਰ ਆ। ਜਦੋਂ ਸਮਰੋਜ਼ ਨੂੰ ਦਰਵਾਜ਼ੇ ਤੱਕ ਲਿਆਂਦਾ ਗਿਆ ਤਾਂ ਸਾਰੇ ਬਰਾਤੀ ਨੱਚਦੇ ਗਾਉਂਦੇ ਗੁਰਲੀਨ ਦੇ ਘਰ ਪਹੁੰਚ ਗਏ। ਗੁਰਲੀਨ ਨੇ ਸਮਰੋਜ਼ ਨੂੰ ਜੈਮਾਲਾ ਪਾਈ। ਫਿਰ ਜਾ ਕੇ ਸਮਰੋਜ਼ ਦੇ ਦਿਲ ਨੂੰ ਥੋੜਾ ਜਿਹਾ ਹੌਸਲਾ ਮਿਲਿਆ। ਫਿਰ ਵੀ ਇੱਕ ਅਣਜਾਣਾ ਜਿਹਾ ਡਰ ਸਮਰੋਜ਼ ਦੇ ਦਿਮਾਗ ਵਿੱਚ ਬੈਠਾ ਹੋਇਆ ਸੀ ਕਿ ਹੁਣੇ ਹੀ ਕੋਈ ਡਰਾਮਾ ਹੋਊਗਾ, ਪਰ ਕੁਝ ਵੀ ਨਹੀਂ ਹੋਇਆ ਤੇ ਸਮਰੋਜ਼ ਦਾ ਗੁਰਲੀਨ ਦੇ ਨਾਲ ਵਿਆਹ ਹੋ ਗਿਆ ਤੇ ਉਹ ਉਹਨੂੰ ਆਪਣੇ ਘਰ ਲੈ ਆਇਆ। ਉਹਨਾਂ ਦੇ ਕਮਰੇ ਵਿੱਚ ਇੱਕ ਗਹਿਰੀ ਖਾਮੋਸ਼ੀ ਸੀ। ਦੋਵੇਂ ਚੁੱਪਚਾਪ ਬੈਠੇ ਸੀ। 2 ਦਿਨ ਗੁਰਲੀਨ ਸਮਰੋਜ਼ ਦੇ ਘਰ ਰਹੀ। ਫਿਰ ਉਹਦਾ ਭਰਾ ਉਹਨੂੰ ਲੈਣ ਆ ਗਿਆ। ਇਹਨਾਂ 2 ਦਿਨਾਂ ਵਿੱਚ ਗੁਰਲੀਨ ਨਾਲ ਸਾਰਿਆਂ ਨੇ ਗੱਲਾਂ ਕੀਤੀਆਂ, ਪਰ ਸਮਰੋਜ਼ ਉਹਦੇ ਨਾਲ ਇੱਕ ਲਫ਼ਜ਼ ਵੀ ਨਹੀਂ ਬੋਲਿਆ। ਜਦੋਂ ਉਹ ਜਾ ਰਹੀ ਸੀ ਉਦੋਂ ਉਹ ਗੁਰਲੀਨ ਨੂੰ ਬੋਲਿਆ, ਹੁਣ ਤੂੰ ਦੁਬਾਰਾ ਨਾ ਇੱਥੇ ਆਈਂ, ਜਿਹਦੇ ਨਾਲ ਰਹਿਣਾ ਆ ਉਹਦੇ ਨਾਲ ਚਲੀ ਜਾਈਂ। ਗੁਰਲੀਨ ਨੇ ਕੋਈ ਜਵਾਬ ਨਹੀਂ ਦਿੱਤਾ। ਕੁਝ ਦਿਨਾਂ ਬਾਅਦ ਘਰ ਵਾਲਿਆਂ ਦੇ ਦਬਾਅ ਵਿੱਚ ਆ ਕੇ ਸਮਰੋਜ਼ ਗੁਰਲੀਨ ਨੂੰ ਉਹਦੇ ਪੇਕਿਆਂ ਤੋਂ ਵਾਪਸ ਲੈ ਆਇਆ। ਰਾਤ ਨੂੰ ਉਹ ਗੁਰਲੀਨ ਨੂੰ ਬੋਲਿਆ, ਤੈਨੂੰ ਵਾਪਸ ਨਹੀਂ ਆਉਣਾ ਚਾਹੀਦਾ ਸੀ, ਭੱਜ ਜਾਂਦੀ ਤਾਂ ਚੰਗਾ ਹੁੰਦਾ। ਗੁਰਲੀਨ ਬੋਲੀ, ਐਵੇਂ ਕਿਵੇਂ ਭੱਜ ਜਾਂਦੀ? ਪਹਿਲਾਂ ਤਾਂ ਸਿਰਫ ਪਿਓ ਦੀ ਇੱਜ਼ਤ ਦਾਅ ਤੇ ਲੱਗੀ ਸੀ, ਪਰ ਹੁਣ ਤਾਂ ਸਹੁਰਿਆਂ ਦੀ ਇੱਜ਼ਤ ਵੀ ਉਹਦੇ ਨਾਲ ਜੁੜ ਗਈ ਆ। ਸਮਰੋਜ਼ ਬੋਲਿਆ, ਜੇ ਮੈਂ ਬਰਾਤ ਲੈ ਕੇ ਨਾ ਆਉਂਦਾ ਤਾਂ ਕੀ ਤੂੰ ਭੱਜ ਜਾਂਦੀ? ਉਹ ਬੋਲੀ, ਨਹੀਂ, ਫਿਰ ਵੀ ਨਾ ਭੱਜਦੀ, ਘਰ ਵਾਲਿਆਂ ਨੂੰ ਮਨਾਉਣ ਦੀ ਕੋਸ਼ਿਸ਼ ਕਰਦੀ। ਸਮਰੋਜ਼ ਨੇ ਪੁੱਛਿਆ, ਜੇ ਘਰ ਵਾਲੇ ਨਾ ਮੰਨਦੇ ਫਿਰ ਕੀ ਕਰਦੀ? ਉਹ ਬੋਲੀ, ਫਿਰ ਵੀ ਉਹਨਾਂ ਨੂੰ ਮਨਾਉਣ ਦੀ ਹੀ ਕੋਸ਼ਿਸ਼ ਕਰਦੀ। ਫਿਰ ਸਮਰੋਜ਼ ਬੋਲਿਆ, ਕਿੰਨੇ ਸਾਲਾਂ ਦਾ ਪਿਆਰ ਸੀ ਉਹਦੇ ਨਾਲ? ਗੁਰਲੀਨ ਬੋਲੀ, ਪਿਛਲੇ 1 ਸਾਲ ਤੋਂ ਉਹਦੇ ਨਾਲ ਗੱਲ ਹੋ ਰਹੀ ਸੀ, ਪਰ ਕਿਸੇ ਨੇ ਇਜ਼ਹਾਰ ਨਹੀਂ ਕੀਤਾ ਸੀ। ਵਿਆਹ ਵਾਲੇ ਦਿਨ ਉਹਨੇ ਫੋਨ ਕੀਤਾ ਸੀ ਕਿ ਮੈਨੂੰ ਉਹ ਬਹੁਤ ਪਿਆਰ ਕਰਦਾ ਆ ਤੇ ਮੈਂ ਇਹ ਵਿਆਹ ਨਾ ਕਰਾਂ, ਨਹੀਂ ਤਾਂ ਉਹ ਨਹੀਂ ਬਚੂਗਾ।
ਸਮਰੋਜ ਬੋਲਿਆ, ਫਿਰ ਕੀ ਹੋਇਆ? ਉਹ ਰੱਬ ਨੂੰ ਪਿਆਰਾ ਹੋ ਗਿਆ ਜਾਂ ਹਜੇ ਜਿੰਦਾ ਆ? ਗੁਰਲੀਨ ਉਦਾਸ ਹੋ ਕੇ ਬੋਲੀ, ਜਿੰਦਾ ਆ, ਬਸ ਤੇਰੀਆਂ ਨਜ਼ਰਾਂ ਵਿੱਚ ਉਹਨੇ ਮੈਨੂੰ ਗਿਰਾ ਦਿੱਤਾ ਆ। ਸਮਰੋਜ ਬੋਲਿਆ, ਤੁਸੀਂ ਕੁੜੀਆਂ ਕਿੰਨੀਆਂ ਮੂਰਖ ਹੁੰਦੀਆਂ ਹੋ, ਵੇਖਾ ਵੇਖੀ ਨੂੰ ਹੀ ਪਿਆਰ ਮੰਨ ਲੈਂਦੀਆਂ ਹੋ। ਸੱਤ ਸਮੁੰਦਰ ਦੂਰ ਤੋਂ ਵੀ ਕੋਈ ਬੁਲਾਵੇ ਤਾਂ ਉਹਦੇ ਲਈ ਵੀ ਸਾਰਾ ਕੁਝ ਛੱਡ ਕੇ ਭੱਜ ਜਾਂਦੀਆਂ ਹੋ। ਗੁਰਲੀਨ ਬੋਲੀ, ਗਲਤੀ ਹੋ ਗਈ, ਮਾਫ ਕਰ ਦੋ। ਸਮਰੋਜ ਬੋਲਿਆ, ਇਹ ਗਲਤੀ ਨਹੀਂ ਆ, ਬਚਪਨਾ ਆ। ਤੈਨੂੰ ਨਹੀਂ ਪਤਾ ਮੈਂ ਕਿੰਨੀ ਟੈਨਸ਼ਨ ਵਿੱਚੋਂ ਗੁਜ਼ਰਿਆ ਆ। ਗੁਰਲੀਨ ਬੋਲੀ, ਚੰਗਾ ਕੀਤਾ ਮੇਰੇ ਮਨਾ ਕਰਨ ਤੇ ਵੀ ਤੂੰ ਆ ਗਿਆ ਤੇ ਸਾਰਾ ਕੁਝ ਸੰਭਾਲ ਲਿਆ। ਜੇ ਅੱਗੇ ਵੀ ਮੇਰੇ ਕੋਲੋਂ ਕੋਈ ਗਲਤੀ ਹੋ ਜਾਊਗੀ ਤਾਂ ਸੰਭਾਲ ਲਓਗੇ, ਹੈ ਨਾ? ਸਮਰੋਜ ਉਹਦੇ ਭੋਲੇਪਨ ਤੇ ਚਿੜਦੇ ਹੋਏ ਬੋਲਿਆ, ਪਾਗਲ ਕੁੜੀ, ਕੱਲ ਨੂੰ ਤੈਨੂੰ ਕਿਸੇ ਹੋਰ ਨਾਲ ਪਿਆਰ ਹੋ ਗਿਆ ਤਾਂ ਮੈਂ ਕੀ ਕਰੂੰਗਾ? ਉਹ ਮਾਸੂਮੀਅਤ ਨਾਲ ਬੋਲੀ, ਹੁਣ ਮੈਂ ਤੇਰੀ ਘਰਵਾਲੀ ਹਾਂ, ਇਹੋ ਜਿਹਾ ਪਾਪ ਮੈਂ ਕਦੀ ਵੀ ਨਹੀਂ ਕਰੂੰਗੀ। ਸੱਤਵੀਂ ਫੇਲ ਆ, ਮੰਮੀ ਵੀ ਕਹਿੰਦੀ ਆ ਮੇਰੇ ਅੰਦਰ ਜ਼ਿਆਦਾ ਦਿਮਾਗ ਨਹੀਂ ਆ, ਮਾਫ ਕਰ ਦੋ। ਸਮਰੋਜ ਨੇ ਜਦੋਂ ਉਹਦੀਆਂ ਮੋਟੀਆਂ-ਮੋਟੀਆਂ ਅੱਖਾਂ ਵਿੱਚ ਵੇਖਿਆ ਤਾਂ ਉਹਨੂੰ ਆਪਣੇ ਲਈ ਪਿਆਰ ਹੀ ਨਜ਼ਰ ਆਇਆ। ਉਹਦੇ ਵਿੱਚ ਉਹਨੂੰ ਮਾਸੂਮੀਅਤ ਤੇ ਭੋਲੇਪਨ ਤੋਂ ਸਿਵਾ ਹੋਰ ਕੁਝ ਵੀ ਨਜ਼ਰ ਨਹੀਂ ਆਇਆ। ਗੁਰਲੀਨ ਦੇ ਭੋਲੇ ਭਾਲੇ ਜਿਹੇ ਚਿਹਰੇ ਨੇ ਉਹਨੂੰ ਠੱਗ ਹੀ ਲਿਆ ਸੀ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।